ਨਾਮ ਭਾਈ ਰਣਦੀਪ ਸਿੰਘ, ਪਿੰਡ ਡੇਰੇ ਲਖਣਾ ਕਲਾਂ, ਜ਼ਿਲ੍ਹਾ ਕਪੂਰਥਲਾ ਜੀ।
ਇਹ ਕਿੱਦਾਂ ਘਟਨਾ ਕਿੱਦਾਂ ਹੋਈ?
ਘਟਨਾ ਭਾਜੀ, ਆਪਾਂ ਆਪਣੀ ਸਾਈਡ ਤੇ ਆ ਰਹੇ ਸੀ, ਰੋਂਗ ਸਾਈਡ ਆ ਕੇ ਟਰੱਕ ਵਾਲਾ ਓਵਰ ਸਪੀਡ ਸੀਗਾ, ਓਵਰਟੇਕ ਕੀਤਾ ਤੇ ਵਿੱਚ ਮਾਰਿਆ ਜੀ ਆ ਕੇ।
ਕਿੱਥੋਂ ਕਿੱਧਰ ਨੂੰ ਜਾ ਰਹੇ ਸੀ?
ਆਪਾਂ ਭਾਈ ਲੋਹੀਆਂ ਸਾਈਡ ਤੋਂ ਆਏ ਆ, ਬੁੱਟਣਾ ਜਾਣਾ ਵਾ ਜੀ।
ਕੀ ਚੁਕੰਦਰ ਲੈ?
ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਟਰੈਕਟਰ ਦਾ?
ਨੁਕਸਾਨ ਭਾਈ ਛੇ ਪਲੱਸ।
ਤੇ ਕਿੰਨਾ ਕਿੰਨਾ ਪੁਰਾਣਾ ਟਰੈਕਟਰ, ਕਿਹੜਾ ਮਾਡਲ ਆ?
ਮਾਡਲ ਹੈਗਾ ਪੰਜ।
ਕਿਹੜਾ ਹੀ ਟਰੈਕਟਰ?
ਟਰੈਕਟਰ ਭਾਈ ਮਹਿੰਦਰਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਭਾਜੀ ਆਪਣਾ ਹਰਜਾਨਾ ਭਰ ਦੇਣਾ, ਆਪਣਾ ਆਪਣੀ ਚੀਜ਼ ਰਿਪੇਅਰ ਕਰਾ ਦੇਣਾ, ਆਪਾਂ ਨੂੰ ਹੋਰ ਕੋਈ ਨਹੀਂ।
ਭਾਜੀ, ਮੇਰਾ ਨਾਂ ਹਰਜਿੰਦਰ ਸਿੰਘ ਆ।
ਕਿੱਥੋਂ ਕਹਿ ਨੂੰ ਜਾ ਰਹੇ ਸੀ?
ਅਸੀਂ ਅੰਮ੍ਰਿਤਸਰੋਂ ਆਏ ਹਾਂ।
ਕਿੱਧਰ ਨੂੰ ਜਾ ਰਹੇ ਸੀ?
ਅਸੀਂ ਨਕੋਦਰ ਮੈਲਪੁਰ ਨੂੰ ਜਾਣਾ ਹੈ।
ਮੈਲਬੌਰਨ। ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਬ੍ਰੇਕ ਫੇਲ ਹੋ ਗਈ।
ਬ੍ਰੇਕ ਫੇਲ ਹੋ ਗਈ?
ਹਾਂਜੀ।
ਕਿੰਨੇ ਵਜੇ ਐਕਸੀਡੈਂਟ ਹੋਇਆ?
ਆ ਹੁਣੀ ਹੋਇਆ ਥੋੜ੍ਹਾ ਚਿਰ।
ਬਚਾਅ ਵਾ ਸੱਟ ਪੇਟ?
ਬਚਾਇਆ ਸਰ।
ਬਸ।
ਹਾਂਜੀ, ਮੈਂ ਸਤਨਾਮ ਸਿੰਘ ਰਾਮੇ। ਹੁਣੇ ਹੁਣੇ ਇੱਕ ਟਰੱਕ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਜੀ, ਤੇ ਟਰੱਕ ਦੀ ਬੇ- ਬ੍ਰੇਕ ਫੇਲ ਹੋਣ ਕਾਰਨ ਐਕਸੀਡੈਂਟ ਬਹੁਤ ਭਿਆਨਕ ਹੋਇਆ, ਲੇਕਿਨ ਇਹ ਪਰਮਾਤਮਾ ਦੀ ਕਿਰਪਾ ਹੋਈ ਕਿ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਕਾਰਨ ਹੈ ਐਕਸੀਡੈਂਟ ਹੋਣ ਦਾ?
ਕਾਰਨ ਅਹ, ਟਰੱਕ ਟਰੱਕ ਦੀ ਬ੍ਰੇਕ ਫੇਲ ਹੋਣ ਹੋਣ ਕਾਰਨ ਹੋਇਆ ਸਾਰਾ। ਆਹ ਕੋਈ ਦਸ ਕੁ ਮਿੰਟ ਪਹਿਲੇ ਅਹ, ਟਰੈਕਟਰ ਦਾ ਤਾਂ ਲੋਸਟ ਹੋ ਗਿਆ ਜੀ, ਬਿਲਕੁਲ ਹੀ ਲੋਸਟ ਹੋ ਗਿਆ।
ਅਸੀਂ ਇਹ ਗੋਂਦਾ ਸਾਹਿਬ ਦਾ ਪਿੰਡ ਆਪਣਾ ਤੇ ਅੱਜ ਤੇ ਬੇਬੇ ਨਾਨਕੀ ਸੇਵਾ ਕਰਦੇ ਹਾਂ।
ਇਹ ਕਿੱਦਾਂ ਐਕਸੀਡੈਂਟ ਕਿੱਦਾਂ?
ਇਹ ਅਸੀਂ ਉੱਥੇ ਆਪਣੀ ਬਾਹਰੋਂ ਗੱਡੀ ਆਉਂਦੇ ਸੀ ਗਰਾਈ ਵਾਲੀ, ਅਸੀਂ ਉਹਨੂੰ ਵੇਖਣ ਡਏ ਹਾਂ ਤੇ ਉਹ ਆਉਂਦਿਆਂ ਸਾਰੇ ਸਿੱਧੀ ਸਿੱਧੀ ਗੱਡੀ ਆਈ ਹੈ ਤੇ ਸਿੱਧੀ ਵਿੱਚ ਵੱਜ ਗਈ ਹੈ ਤੇ ਮੁੰਡੇ ਨੇ ਦੌਦਾ ਛਾਲ ਮਾਰਤੀ ਹੈ।
ਟਰੈਕਟਰ
ਆਹੋ, ਤੇ ਟਰੱਕ ਜਿਹੜਾ ਹੈ, ਟਰੱਕ ਦੀ ਬ੍ਰੇਕ ਫੇਲ ਫੇਲ ਹੋ ਗਈ ਹੈ। ਨਾ ਫੇਲ ਹੁੰਦੀ ਫੇਰ ਭਾਵੇਂ ਬਚਾਅ ਹੋ ਜਾਂਦਾ।
ਇਹ ਸੱਟ ਫੇਟ ਤੋਂ ਬਚਾਈ ਹੈ?
ਹਾਂ, ਸੱਟ ਫੇਟ ਤੋਂ ਬਚਾਅ ਜੀ। ਹਾਂਜੀ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂ, ਪਹੁੰਚੀ ਹੈ।
ਸਾਧਨ ਪਰੇ ਕਰਾਤੇ?
ਹਾਂ, ਸਾਧਨ ਪਰੇ ਕਰਾਤਾ ਜੀ, ਉਹ ਟਰੱਕ ਸਾਈਡ ਤੇ ਲਾਤਾ ਜੀ, ਟਰਾਲੀ ਅੱਗੇ ਖੜੀ ਹੈ। ਹਾਂਜੀ ਹਾਂਜੀ।